ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ, ਚੜ੍ਹਦੀ ਕਲਾ। ਅੱਛਾ ਜੀ, ਪਹਿਲਾਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ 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 ਮੁਬਾਰਕਾਂ। ਪਰਮਾਤਮਾ ਕਰੇ ਕਿ ਤੁਹਾਡੇ ਸਾਰੇ ਘਰਾਂ ਦੇ ਵਿੱਚ ਖੁਸ਼ੀਆਂ ਆਉਣ ਤੇ ਤੁਸੀਂ ਇਹ ਤਿਉਹਾਰ ਜਿਹੜਾ ਵਾ ਉਹ ਬਹੁਤ ਵਧੀਆ ਵਧੀਆ ਮਨਾਓ। ਮੇਰੇ ਪਰਿਵਾਰ ਵੱਲੋਂ ਵੀ ਤੁਹਾਡੇ ਸਾਰੇ ਪਰਿਵਾਰ ਨੂੰ, YouTube family ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਇੱਕ ਨਾ ਮੈਨੂੰ ਜਦੋਂ ਮੈਂ ਕਾਰ ਲੈ ਕੇ ਆਇਆ ਸੀ ਨਵੀਂ, ਤੇ ਬਹੁਤ ਕਮੈਂਟ ਆਏ ਸੀਗੇ ਉਹਦੇ ਤੇ, ਕਮੈਂਟ ਬਹੁਤ ਆਏ ਸੀਗੇ ਵਧਾਈ ਦੇ, ਤੇ ਮੈਂ ਮੈਸੇਜ ਵੀ ਬੜੇ ਆਏ ਸੀਗੇ ਇੰਸਟਾਗ੍ਰਾਮ ਤੇ, ਸਨੈਪਚੈਟ ਤੇ, ਜਾਂ ਉਹਦੇ ਥੱਲੇ ਕਮੈਂਟਸ ਵੀ ਆਏ ਸੀ, ਪਰ ਮੈਂ ਕਿਸੇ ਦਾ ਰਿਪਲਾਈ ਨਹੀਂ ਸੀ ਦੇ ਪਾਇਆ। ਕਾਫੀ ਹੱਦ ਤੱਕ ਦੇਤਾ ਸੀ ਰਿਪਲਾਈ, ਪਰ ਬੜੇ ਜਾਣੇ ਰਹਿ ਗਏ ਸੀ। ਪਰ ਫਿਰ ਮੈਂ ਬਾਅਦ 'ਚ ਸੋਚਿਆ ਕਿ ਮੈਂ ਵੀਡੀਓ ਬਣਾਉਂਗਾ ਤੇ ਵੀਡੀਓ 'ਚ ਸਾਰਿਆਂ ਦਾ ਧੰਨਵਾਦ ਇੱਕ ਵਾਰ ਕਰ ਦੂੰ, ਤੇ ਮੈਨੂੰ ਉਹ ਵੀ ਚੇਤਾ ਭੁੱਲ ਗਿਆ। ਤੇ thank you ਤੁਹਾਡਾ ਸਾਰਿਆਂ ਦਾ। ਬਾਕੀ ਅੱਜ ਉੱਦਾਂ ਮੈਂ ਤੇ ਪਤੰਗਾਂ ਪਤੰਗਾਂ ਉਡਾਉਂਦਾ ਨਹੀਂ ਆ, ਤੇ ਐਡਾ ਮੈਨੂੰ ਸ਼ੌਕ ਵੀ ਹੈ ਨਹੀਂ ਪਤੰਗਾਂ ਉਡਾਉਣ ਦਾ। ਪਿਛਲੀ ਵਾਰ ਉਡਾਈਆਂ ਸੀ, ਕਿਉਂਕਿ ਪਿਛਲੀ ਵਾਰ ਆਏ ਸੀਗੇ ਭਾਜੀ ਹੁਣੀ ਵੀ ਇੱਥੇ ਹੀ, ਆਪਣਾ ਮੋਨੂ ਵੀ ਇੱਥੇ ਹੀ, ਐਰਕਾ ਮੋਨੂ ਨੇ ਥੋੜ੍ਹਾ ਲੇਟ ਆਉਣਾ ਤੇ ਉਹ ਰਹਿ ਗਏ ਆ। ਕਿੱਥੇ ਆ ਘਰ ਦੇ ਗਾਇਸ? ਵੀਰੇ ਕਿੱਥੇ ਹੋ? ਕੋਈ ਦਿਖਣ ਹੀ ਨਹੀਂ ਡਿਆ ਅੱਜ ਲੋਹੜੀ ਵਾਲੇ ਦਿਨ।
ਕੀ ਆ?
ਅੱਜ ਆ ਕੇ ਦੀ ਸਰਜਰੀ ਕਰਨ ਲੱਗੇ ਆ, ਗਲਵਜ਼ ਪਾਏ ਕਿੱਦਾਂ?
ਇਹ ਉੱਥੇ ਲਾਉਣੀ ਆ।
ਮੇਰੀ ਲੋਹੜੀ।
ਲੋਹੜੀ?
ਹਾਂ।
ਹੁਣ ਮੇਰੇ ਹੱਥ ਲਿਬੜੇ, ਬਾਅਦ ਚ ਦੇਊਂਗੀ।
ਨਹੀਂ ਨਹੀਂ, ਪਹਿਲਾਂ ਗਲਵਜ਼ ਲਾਓ, ਹੱਥ ਬਾਅਦ ਚ।
ਕੁੜੀਆਂ ਦੀ ਲੋਹੜੀ ਹੁੰਦੀ, ਮੁੰਡਿਆਂ ਦੀ ਨਹੀਂ ਲੋਹੜੀ।
ਯਾਰ ਇਦਾਂ ਕਾਹਦਾ, ਮੈਂ ਦੱਸ ਫੇਰ ਤੇ ਮੰਮੀ ਇਹ ਤੇ ਤੁਸੀਂ ਉਹ ਹੋ ਗਿਆ ਨਾ, ਤੁਸੀਂ ਫਰਕ ਕਰਦੇ ਫਿਰ ਹਨਾ ਮੁੰਡਿਆਂ ਕੁੜੀਆਂ 'ਚ।
ਫਰਕ ਨਹੀਂ ਕਰਦੇ।
ਫੇਰ ਫਰਕ ਹੀ ਹੋ ਗਿਆ। ਕੱਲ ਸੰਦੀਪ ਦੀਦੀ ਨੂੰ ਦੇ ਕੇ ਆਏ ਲੋਹੜੀ ਤੇ ਮੇਰੀ ਲੋਹੜੀ।
ਤੇ ਉਹ ਕੁੜੀ ਆ। ਆ ਲੈ, ਆ ਲੈ ਲੋਹੜੀ।
ਮੈਨੂੰ ਪੈਸੇ ਚਾਹੀਦੇ ਆ।
ਖੁਸ਼ ਖੁਸ਼?
ਨਹੀਂ, ਮੈਨੂੰ ਪੈਸੇ ਚਾਹੀਦੇ, ਇਹ ਥੋੜੀ, ਇਹ ਤੇ ਇਹ ਵੀ ਫਿਰ ਇਹ ਚੋਂ ਕਿਸੇ ਨੇ ਇੱਕ ਚੀਜ਼ ਨਹੀਂ ਖਾਣੀ, ਸਾਰੀਆਂ ਮੈਂ ਖਾਣੀਆਂ ਵਾ।
ਹਾਂ। ਠੀਕ ਆ, ਨਹੀਂ ਖਾਂਦੇ। ਖਾ ਲਾ, ਖਾ ਲਾ, ਨਹੀਂ ਖਾਂਦੇ।
ਠੀਕ ਆ, ਵੇਖ ਲਓ ਮਰਜ਼ੀ।
ਮਰਜ਼ੀ ਕਾਹਦੀ ਆ? ਅੰਦਰ ਮੰਗ ਲੈ ਡੈਡੀ ਤੋਂ ਜਾ।
ਆਂਟੀ ਲੋਹੜੀ ਮੇਰੀ।
ਆਏ।
ਹੁਣ ਗੱਡੀ ਦੀ ਵਧਾਈ ਮੈਂ ਦਿੱਤੀ, ਹੁਣ ਮੇਰੀ ਲੋਹੜੀ ਬਣਦੀ ਆ, ਬਣਦੀ ਆ।
ਚੱਲ ਕੱਲ ਨੂੰ ਦੇ।
ਕੱਲ ਨੂੰ ਲੈ, ਕੱਲ ਨੂੰ ਲੋਹੜੀ ਨਹੀਂ, ਕੱਲ ਨੂੰ ਪਤਾ ਇਹਨੂੰ, ਪਤਾ ਆਂਟੀ ਨੂੰ ਵੀ ਚੇਤਾ ਭੁੱਲ ਜਾਣਾ ਇਹਨਾਂ ਨੂੰ ਪਤਾ।
ਹੁਣ ਮੈਂ ਦੇ ਨਹੀਂ ਨਹੀਂ ਨਹੀਂ, ਚੇਤਾ ਭੁੱਲਦਾ ਜਾਂਦਾ।
ਹਾਂ, ਕੀ ਦੋਗੇ, ਕੀ ਦੋਗੇ ਲੋਹੜੀ 'ਚ?
ਵਾਦਾ ਰਿਹਾ। ਪੈਸੇ ਦਊਂਗੀ ਤਾਂ ਹੋਰ।
ਕਿੰਨੇ ਪੈਸੇ?
ਹੈ?
ਕਿੰਨੇ?
500 ਰੁਪਇਆ ਦੇ।
ਲੈ ਮੰਮੀ, ਆਂਟੀ ਹੋਣੀ ਦਿਆਲ 500 ਰੁਪਈਆ।
ਤੇ ਲੈ, ਥੋੜਾ ਹੁੰਦਾ 500।
500 ਦਾ ਤਾਂ ਕੁਛ ਵੀ ਨਹੀਂ ਆਉਂਦਾ, 10 ਕੁ ਪਤੰਗਾਂ ਆਉਣੀਆਂ ਵਾ।
ਹਾਂ। ਚੱਲ ਪਤੰਗਾ ਚੁੱਕ ਕੇ ਆਹੋ।
ਤੂੰ ਨਿਆਣਾ
ਆ ਪਤੰਗਾਂ ਤੇ ਆਂਟੀ ਨੇ ਲੁੱਟੀਆਂ ਵਾ ਅੱਜ।
ਤਿੰਨ ਰੱਖੀਆਂ।
ਆਂਟੀ ਨੇ ਬਾਹਰ ਢੇਰ
ਉਹ ਚੰਗੀਆਂ।
ਢੇਰ ਲਾਇਆ ਪਤੰਗਾਂ ਲੁੱਟ ਲੁੱਟ ਕੇ।
ਦੇ ਦੀ ਉਹ ਦੇ ਦੇ ਇਹਨੂੰ।
ਹਾਂ।
ਨਹੀਂ, ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਕੋਈ ਹੋਰ ਲਿਆ ਕੇ ਦਿਓ, ਕੋਈ ਲੀੜਾ ਲੱਤਾ ਲਿਆ ਕੇ ਦਿਓ ਕੋਈ, ਕਿ ਪੈਸੇ ਥੋੜੀ।
ਹਾਂ।
ਤੇਰੇ ਲੀੜਿਆਂ ਦੀ ਭੁੱਖ ਰਹਿੰਦੀ, ਕਿਤੇ ਬਾਰੀ ਦਾ ਸਾਹ ਨਹੀਂ ਨਿਕਲਦਾ ਏ।
ਸਾਹ ਸਿਆਲ ਵਾ ਨਾ, ਠੰਡ 'ਚ ਉਦਾਂ ਨਹੀਂ ਨਿਕਲਦਾ।
ਇਹ ਲੀੜੇ ਲੀੜੇ ਹੀ ਕਰਦਾ ਰਹੂਗਾ।
ਨਹੀਂ ਫਿਰ ਆ ਵੇਖ ਲਓ, ਉਦਾਂ ਇੱਕ ਗੱਲ ਵਾ ਵੀ ਮੈਨੂੰ ਤੇ ਕਿਸੇ ਤਿਉਹਾਰ ਤੇ ਵੀ ਨਹੀਂ ਨਾ ਕੋਈ ਮਿਲ ਲਿਆ ਫਿਰ ਹਰ ਤਿਉਹਾਰ ਤੇ,
ਕਿਉਂ ਨੀ ਮਿਲ ਗਿਆ?
ਜਾਓ ਮਿਲੂਗਾ।
ਹਰ ਤਿਉਹਾਰ ਨਹੀਂ, ਮੇਰਾ ਵੀਰ ਇਕੱਲਾ ਵਾ ਜਿਹੜਾ ਮੈਨੂੰ ਚੀਜ਼ਾਂ ਦਿੰਦਾ ਵਾ, ਨਾ ਮੇਰੀ
ਤੇ ਫੇਰ ਇੱਕ ਜਣੇ ਦਿੰਦਾ ਹੁੰਦਾ
ਮੇਰੀ ਗੱਲ ਸੁਣ।
ਭੈਣ, ਨਾ ਮੇਰੀ ਭੈਣ ਤੇ ਨਾ ਮੰਮੀ।
ਵੀਰ ਸਾਡੇ ਭੈਣ ਨੇ ਤੇ ਚੱਲ ਭੈਣ ਦਾ ਤੇ ਵੱਖਰੀ ਟੈਕਨੋਲੋਜੀ ਹੈ ਨਾ।
ਹਾਂ, ਟੈਕਨੋਲੋਜੀ, ਭੈਣ ਵੱਖਰੀ ਟੈਕਨੋਲੋਜੀ, ਮਤਲਬ ਭੈਣ ਰੋਬਟ ਵਾ।
ਭੈਣ ਭੈਣ ਆਹੋ, ਨਹੀਂ ਨਹੀਂ, ਭੈਣ ਨਹੀਂ ਕਿ ਦਿੰਦੀ ਹੁੰਦੀ ਕਿਸੇ ਨੂੰ ਵੀ।
ਨਹੀਂ, ਮੈਨੂੰ ਉਹਦਾ
ਤੇ ਨਹੀਂ, ਕਈ ਭੈਣਾਂ ਦੇ ਵੀ ਦਿੰਦੀਆਂ ਤਾਂ ਭਰਾਵਾਂ ਨੂੰ।
ਨਹੀਂ, ਮੈਨੂੰ ਉਹਨੇ ਉਹਦਾ ਬੂਟ ਲੈ ਕੇ ਦਿੱਤੇ ਹਲੇ ਰੀਸੈਂਟ ਹੀ,
ਤੇ ਫੇਰ ਤੂੰ ਕਿਉਂ ਨਾ ਮੇਰੀ ਭੈਣ ਨੇ ਨੀ ਦਿੱਤਾ?
ਫੇਰ ਕਾਨਾ
ਪਰ ਉਹ ਤਾਂ ਭਾਈਏ ਨੇ ਲੈ ਕੇ ਦਿੱਤੇ ਸੀ ਨਾ।
ਭੈਣ ਜੀ, ਉਹ ਗੱਲ ਹੀ ਹੋ ਜਾਂਦੀ, ਇੱਕੋ ਜਿਹਾ ਹੀ ਹੁੰਦਾ ਵਾ।
ਲੈ ਭੈਣ ਤੇ ਭਾਈ ਆ ਵੱਖਰੇ ਆ। ਹਾਂ।
ਮਤਲਬ ਫਿਰ ਮੈਂ ਉਹਦਾ ਤੁਹਾਡੇ ਤੋਂ ਉਮੀਦ ਰੱਖਾਂ ਲੋਹੜੀ ਦੀ ਕਿ ਰਹਿਣ ਦਾ?
ਹਾਂ, ਰੱਖ।
ਜਾਂ ਡੈਡੀ ਤੇਰਾ ਉਹਦੇ ਕੋਲ ਲੈ ਲਾ।
ਚਲੋ ਠੀਕ ਆ, ਵੇਨੇ ਕੱਲ ਨੂੰ ਭਲਾ ਲੋਹੜੀ ਆਉਂਦੀ ਕਿ ਨਹੀਂ ਮੇਰੀ।
ਤੇਰੀ ਲੋਹੜੀ ਤੂੰ ਕੁੜੀ ਉਹ
ਠੀਕ ਹੈ।
ਯਾਰ ਮੰਮੀ ਉਹ ਗੱਲ ਫਿਰ ਇਹ ਤੇ ਭੇਦ ਭਾਵ।
ਜੋਤੀ, ਤਿੰਨ ਗੁੱਡੇ ਤੇ 500 ਰੁਪਈਆ। ਔਰ ਤਿੰਨ ਗੁੱਡੇ ਸੁੱਟ ਕੇ ਰੱਖੇ ਤੇਰੇ ਲਈ ਮੈਂ।
ਚੱਲ ਗੁੱਡੇ ਛੱਡ ਜੇ ਹੁਣ।
ਗੁੱਡਾ ਇਹਨੂੰ ਚੜਾਉਣਾ ਹੀ ਨਹੀਂ ਆਉਂਦਾ।
ਨਾ ਕਿਉਂ ਨਹੀਂ ਆਉਂਦਾ?
ਹਾਂ।
ਗੁੱਡੀ ਡਾਉਣੀ ਆਉਂਦੀ ਆ, ਵੱਖਰੀ ਗੱਲ ਆ ਵੀ ਵੱਢੀ ਨਹੀਂ ਜਾਂਦੀ ਕਿਸੇ ਦੀ, ਵਢਾ ਲਈਦੀ ਆ।
ਮੈਂ ਕਦੇ ਤੈਨੂੰ ਚੜਾਉਂਦੇ ਨਹੀਂ ਵੇਖਿਆ, ਸਿਰਫ ਮੋਨੂ ਨੂੰ ਆਉਂਦਾ, ਨਾ ਤੈਨੂੰ ਆਉਂਦਾ ਨਾ ਸੋਨੂ ਨੂੰ ਆਉਂਦਾ ਏ।
ਸੋਨੂੰ ਤਾਂ ਮੇਰੀਆਂ ਵੀ ਲਟਾ ਦਿੰਦਾ ਹੁੰਦਾ ਏ।
ਸੋਨੂ ਨੂੰ ਨਹੀਂ ਆਉਂਦੀ ਤੇ ਇਹਨੂੰ ਵੀ ਨਹੀਂ ਆਉਂਦੀ। ਮੋਨ
ਪਿਛਲੀ ਵਾਰ ਤਾਂ ਢਾਈਆਂ ਹੈਗੀਆਂ ਪਤੰਗਾਂ।
ਸੋਨੂੰ ਲੈ ਆਉਂਦਾ ਹੀ ਆਉਂਦਾ।
ਉਦਾਂ ਮੰਮੀ ਮੈਂ ਅੱਗੇ ਪਾਪਾ ਅੱਗੇ ਮੈਂ ਪਾਪਾ ਜੀ ਨੂੰ ਕਹਿਣ ਡਿਆ, ਮੈਂ ਜੇ ਮੋਨੂ ਇੱਥੇ ਹੁੰਦਾ ਤੇ ਆਪਣੇ ਕੋਠੇ ਤੇ ਸਪੀਕਰ ਲੱਗਾ ਹੋਣਾ ਸੀ।
ਉਹ ਨਿਆਣਿਆਂ ਨੂੰ ਲਿਆ ਲਿਆ ਦਿੰਦਾ ਹੁੰਦਾ ਸੀ।
ਸਹੀ ਗੱਲ ਈ।
ਹਾਂ।
ਮੋਨੂ ਨੇ ਸਪੀਕਰ ਲਾਇਆ ਹੋਣਾ ਸੀਗਾ ਇੱਥੇ ਪੂਰਾ।
ਲਾ ਵੀ ਦੇਣਾ ਈ।
ਲੱਗਾ ਵਾ ਗਲੀ ਚ ਕਿਸੇ ਦੇ, ਪਤਾ ਨਹੀਂ ਕਿਹਦੇ ਲੱਗਾ ਏ।
ਡੈਡੀ ਲੋਹੜੀ ਮੇਰੀ
ਜੋਤੀ ਉਹ ਕੋਠੀ ਚੱਕੀ
ਕਿਹੜਾ ਲੈ ਡੈਡੀ ਗਾੜੀਆਂ ਕੰਗੀ ਜਾਂਦੇ ਲੋਹੜੀ।
ਇਹ ਆ ਲਾ ਦੀ। ਜੋਤੀ
ਲੋਹੜੀ ਇੱਥੋਂ ਪੈਸੇ ਲੈ ਜਾ ਤੇ ਲੋਹੜੀ ਲੈ ਆ ਕਿ ਆਵੇ।
ਹਾਂ ਇੱਥੋਂ ਕਿੱਥੋਂ ਲੈ ਜਾਓ? ਮੰਮੀ ਕਹੀ ਜਾਂਦੀ ਡੈਡੀ ਕੋਲ ਲੈ ਲਾ।
ਲੋਹੜੀ ਲੈ ਆ।
ਡੈਡੀ
ਜੋਤੀ ਪੈਸੇ ਲੈ ਆ ਤੇ ਲੋਹੜੀ ਲੈ ਆ। ਲੋਹੜੀ
ਆਹੋ, ਆਵੇ ਬਟੂਆ ਤੇ ਬਟੂਏ ਚ ਪੈਸੇ ਲੈ ਜਾ ਤੇ ਲੋਹੜੀ ਲੈ।
ਨਹੀਂ ਨਹੀਂ, ਆਪ ਦੋ ਨਾ ਫਿਰ ਇਦਾਂ ਤੇ ਫਿਰ ਮੈਂ ਆਪਣੇ ਹਿਸਾਬ ਨਾਲ ਲੋਹੜੀ ਲਈ ਤੇ ਫਿਰ ਸਾਰੀ ਲੋਹੜੀ ਆ ਜਾਣੀ ਮੇਰੇ ਕੋਲ।
ਚੱਲ ਤੂੰ ਲੈ ਜਾ ਬਟੂਏ ਜਿੰਨੇ ਖਾਣੇ ਲੈ ਜਾ।
ਨਹੀਂ ਨਾ ਫਿਰ।
ਲੈ।
ਹਾਂ ਮੰਮੀ ਕੀ ਕਰਨ ਡੇ ਆ? ਆਪੇ ਹੀ ਕਾਰੀਗਰੀ ਕਰੀ ਜਾਂਦੇ।
ਇਹ ਕਰਨੀ ਪੈਣੀ ਹੈ।
ਪਾਪੇ ਨੂੰ ਪੁੱਛਦੇ ਆ, ਪਾਪੇ ਕੋਲ ਹੋਣੇ ਪੈਸੇ, ਉਹ ਕੋਲ ਲੈਨੇ ਲੋਹੜੀ।
ਨਹੀਂ, ਪਾਪਾ ਵੀ ਨਹੀਂ ਲਿਆਇਆ ਯਾਰ, ਕੀ ਲੱਗਦਾ ਪੈਨਸ਼ਨ।
ਹਾਂ,
ਨਹੀਂ, ਪਾਪੇ ਦੀ ਵਾਹਵਾ ਜਮਾ ਹੋਈ ਪੈਨਸ਼ਨ, ਪਾਪੇ ਨੂੰ ਖੜਾ।
ਪਾਪੇ ਨੇ ਪਿਛਲੀ ਵਾਰ ਵੀ ਮੈਨੂੰ ਦਿੱਤੇ ਸੀ ਪੈਸੇ।
ਹੂੰ।
ਮੰਮੀ ਉਦਾਂ ਇੱਕ ਗੱਲ ਵਾ, ਸਾਡੇ ਘਰ ਡੇਢ ਦੋ ਮਹੀਨਾ ਮਿਸਤਰੀ ਰਹੇ ਤੇ ਆ ਫੇਰ ਆਪ ਕਰਨ ਤੁਸੀਂ ਆ ਮਿਸਤਰੀਆਂ ਵਾਲਾ ਕੰਮ, ਤੇ ਤੁਸੀਂ ਆ ਕਿੱਥੇ ਲਾਈ ਜਾਂਦੇ ਆ? ਵੇਖੋ
ਉਹ ਮੈਂ ਕਰ ਦੇਣਾ ਸਾਰਾ ਕੁਝ ਸਾਫ਼, ਤੂੰ ਵੇਖੀ ਜਰੀ ਕੁ ਨੂੰ ਆ।
ਰਾਤ ਨੂੰ ਮੋਢੇ ਦੁਖਣ ਡੈ ਪੈਣੇ ਤੁਹਾਡੇ।
ਤੇ ਉਹ ਤੇ ਫਿਰ ਹੁਣ ਏਦਾਂ ਹੀ ਆ।
ਪਾਪੇ ਕੋਲ ਲਈਏ ਫਿਰ ਲੋਹੜੀ।
ਜਾ ਪਾਪੇ ਕੋ ਪਹੁੰਚ ਜਾਣ।
ਪਾਪਾ ਲੋਹੜੀ, ਹਾਓ ਲੋਹੜੀ ਮੇਰੀ।
ਲੋਹੜੀ ਇੱਥੇ ਆਉਣ ਵਾਲੀ ਆ।
ਹਾਂ, ਪੈਨਸ਼ਨ ਆਈ ਨਹੀਂ ਹਲੇ?
ਮੈਂ ਇਹਨੂੰ ਤੇ ਅੰਦਰੇ ਦੱਸਤਾ, ਮੈਂ ਪਾਪੇ ਦੇ ਕੋਲ ਨਹੀਂ ਹੈਗੀ ਕੱਖ ਵੀ।
ਯਾਰ ਇਹਦਾ ਨੁਕਸਾਨ ਹੋ ਗਿਆ ਵਾ।
ਤੇ ਜੇ ਕੱਲ ਗਿਆ ਸੀ ਤੇ ਪਾਪੇ ਦੀ ਪੈਨਸ਼ਨ ਕਢਾ ਕੇ ਲਿਆਉਂਦਾ।
ਹੈਂ,
ਆਹੋ।
ਓਹੋ ਹੈ ਨਹੀਂ ਆ ਫਿਰ।
ਨਹੀਂ, ਹੈ ਨਹੀਂ।
मेरे साथ ही ऐसा क्यों होता है?
ਲੱਲਾ ਲੱਲਾ ਲੋਹੜੀ
ਉਧਾਰ ਕਰ ਲਈਏ ਫਿਰ ਆਪਾਂ।
ਲੱਲਾ।
ਉਧਾਰ ਕਰ ਲਾ।
ਫਿਰ ਉਧਾਰ ਜ਼ਿਆਦੇ ਪੈਸਿਆਂ ਦਾ ਹੋਣਾ ਹੀ ਉਹ।
ਫੇਰ ਕੀ ਆ ਫਿਰ?
ਕਿੰਨੀ ਦੇਣੀ ਲੋਹੜੀ ਮੈਨੂੰ ਉਦਾਂ?
ਹੈਂ?
ਲੋਹੜੀ ਕਿੰਨੀ ਦੇਣੀ ਸੀ?
10-20 ਰੁਪਈਏ ਥੋੜੇ ਹੁੰਦੇ ਆ।
10 ਰੁਪਈਆਂ ਦੀ ਤੇ ਪਤੰਗ ਵੀ ਨਹੀਂ ਆਉਂਦੀ ਹੁਣ।
ਪਾਪਾ ਨੌਕਰੀ ਕਰਦਾ?
ਨਹੀਂ ਲੈ ਦੱਸ, ਨੌਕਰੀ ਜ਼ਰੂਰੀ? ਭਾਪੇ ਨੇ ਕੀਤੀ ਆ, ਸਾਰੀ ਉਮਰ ਕੰਮ ਕੀਤਾ ਹੀ ਆ।
ਆਹੋ, ਤੇ ਫਿਰ ਹੁਣ ਤੈਨੂੰ ਕਿੱਥੇ ਦੇਈ ਜਾਵੇ?
ਨਹੀਂ ਫਿਰ ਮੈਂ ਭਾਪੇ ਦਾ ਰੇਟ ਪੁੱਛਾਂ, ਫਿਰ ਮੈਂ ਆਪਣਾ ਰੇਟ ਦੱਸਾਂ। ਕੀ ਰੇਟ ਵਾਗਾ ਹੈ?
ਕੀ ਪਤਾ ਰੇਟ ਦਾ ਸਾਨੂੰ ਕਿਹੜਾ ਰੇਟ ਹੈ ਤੇਰਾ।
ਨਹੀਂ, ਮੇਰੀ ਲੋਹੜੀ ਕਿੰਨੀ ਆ?
ਮੈਨੂੰ ਕੀ ਪਤਾ।
ਕਿੰਨੀ ਤੁਸੀਂ ਕੁਛ ਤੇ ਦੇਣਾ, ਉਹ ਕੀ ਦੇਣਾ ਪਿਆਰ ਨਾਲ, ਉਹ ਫਿਰ ਮੈਂ ਆਪਣਾ ਰੇਟ ਵਧਾਵਾਂ।
ਪਾਪਾ ਤੂੰ ਪੈਨਸ਼ਨ ਕਢਾ ਕੇ ਲਿਆਉਣਾ ਕੱਲ।
ਕੱਲ ਕੀਤਾ ਉਹ ਉੱਥੇ ਜਾ ਕੇ ਆਇਆ ਰਾਤ।
ਤੈਨੂੰ ਪਤਾ ਜੀ ਏਜੰਟ ਤੇਰੇ ਆਲੇ ਦੁਆਲੇ ਫਿਰਨੀ।
ਲੈ ਮੈਂ ਦਿੰਨਾ ਹਰਕਾ ਭਾਪੇ ਨੂੰ ਲੋਹੜੀ, ਮੇਰੇ ਫੋਨ ਚ ਹੋਣੀ, ਰੁਕ ਜਾ ਫਿਰ।
ਹੁਣ ਚਾ
ਆ ਨਹੀਂ ਨਿਕਲਣੀ ਨਹੀਂ, ਇੱਕੋ ਮਿੰਟ। ਆ ਲੈ, ਮੇਰੇ ਵੱਲੋਂ ਲੋਹੜੀ ਰੱਖ ਲਓ ਤੁਸੀਂ।
ਲੋਹੜੀ
ਪੈਸੇ ਮੁੱਕੇ, ਮੈਨੂੰ ਦੱਸਿਆ ਨਹੀਂ ਤੁਸੀਂ। ਫੜੋ ਤੁਸੀਂ, ਰੱਖੋ ਆਪਣੇ ਕੋਲ।
ਲੋਹੜੀ ਲੈਂਦੇ ਲੈਂਦੇ ਨੂੰ ਲੋਹੜੀ ਦੇਣੀ ਪੈ ਗਈ।
ਕੋਈ ਨਹੀਂ, ਫੇਰ ਕੀ, ਭਾਪੇ ਦੀ ਜੇਬ ਚੋਂ ਆਪਾਂ ਫੇਰ ਲੈ ਲੈਣੇ ਜਦੋਂ ਆ ਗਏ। ਹੁਣ ਪੈਸੇ ਮੁੱਕ ਜਾਂਦੇ ਦੱਸ ਦਿਆ ਕਰੋ।
ਲੋਹੜੀ ਲੈਂਦੇ ਲੈਂਦੇ ਨੂੰ ਲੋਹੜੀ ਦੇਣੀ ਪੈ।
ਪੈਸੇ ਤੇ ਮੁੱਕੇ ਗਏ ਕਈਆਂ ਦਿਨਾਂ ਦੇ।
ਤੇ ਤੁਸੀਂ ਦੱਸਣਾ ਹੀਗਾ, ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਦੇ ਦਿੰਦਾ।
ਤੇ ਮੈਂ ਕਿਹੜਾ ਕਿਤੇ ਗਿਆ।
ਨਹੀਂ ਪਰ ਚਾਹੀਦੇ ਕੋਲ ਕੇ ਕਿਤੇ ਲੋੜ ਪੈ ਜਾਂਦੀ ਆ।
ਜੇਬ 'ਚ ਤੇ ਹੋਣੇ ਚਾਹੀਦੇ ਆ ਨਾ।
ਜੇਬ 'ਚ ਚਾਹੀਦੇ ਚਾਹੀਦੇ ਆ। ਪੈਨਸ਼ਨ ਅਸਲ 'ਚ ਕਢਾਈ ਨਹੀਂ ਨਾ, 2-3 ਮਹੀਨੇ ਹੋ ਗਏ ਮੈਨੂੰ ਲੱਗਦਾ ਭਾਪੇ ਨੇ।
ਜਮਾ ਕਰ ਲਈ ਪਾਪੇ ਨੇ।
3-4 ਮਹੀਨੇ ਹੋ ਗਏ ਆ।
ਉਹ ਤਾਈਓ ਹੀ ਨਹੀਂ ਫਿਰ।
ਉੱਥੋਂ ਲਿਆਊ ਪਾਪਾ ਹੁਣ 5-6 ਹਜ਼ਾਰ ਰੁਪਈਆ।
ਚਲੋ ਲੋਹੜੀ ਵੰਡਣੀ ਸੀ, ਮੈਂ ਵੰਡਤੀ। ਹੁਣ ਮੈਂ
ਹਾਂ, ਤੂੰ ਚਲਾਕ ਪਾਪਾ ਹੈ, ਚਲਾਕ ਬੜਾ। 500 ਦੇ ਕੇ ਤੇਰੇ ਕੋਲ 1000 ਲਊ ਨਾ।
ਤੇ ਉਹ ਫੇਰ ਪਾਪਾ ਇਹ ਤੇ ਫੇਰ ਗੱਲ ਕੋਈ ਵੱਡੀ ਤੇ ਨਹੀਂ ਆ, 5000 ਰੁਪਈਆ ਦੇ ਦੋਗੇ ਮੈਨੂੰ ਤੇ?
ਆਹੋ, ਜਿੱਦਣ ਪਾਪੇ ਤਨਖਾਹ ਆਈ ਉਦਣ ਮੰਗੂਗਾ ਨਾ।
ਆਹੋ।
ਨਹੀਂ, ਹੁਣ 500 ਰੁਪਈਆ ਤੁਸੀਂ ਦੇ, 500 ਤੁਸੀਂ ਦੇ ਦਿਓ ਨਾ ਮੈਨੂੰ ਆਪਣੇ ਖਾਤੇ 'ਚ, ਮੇਰੇ ਖਾਤੇ 'ਚ ਪਾ ਦਿਓ ਨਾ।
ਬੜਾ ਚਲਾਕ। ਪਾ ਲਾ ਜਾ।
ਮੈਂ ਵੱਧ ਪਾ ਲੈਣੀ ਉਹ।
ਪਾ ਲਾ, 1000 ਪਾ ਲਾ, ਕੀ ਹੋ ਚੱਲਿਆ ਉੱਥੇ, ਮਰ ਤਾਂ ਨੀ ਚੱਲੀ ਮੈਂ।
ਆਏ ਓਏ, ਫੇਰ ਸੂਟ ਪਾਪਾ, ਫੇਰ ਸੂਟ ਦੀ ਸਵਾਈ ਨਹੀਂ ਜਾਣੀ।
ਠੀਕ ਆ।
ਕਿਉਂ ਨਹੀਂ?
ਪਾਪਾ ਹੱਸਦਾ ਏ।
ਸੂਟ ਦੀ ਸਵਾਈ ਮੈਂ ਪਾਪੇ ਕੋਲ ਲੈ ਲੂੰਗੀ।
ਸੂਟ ਦੀ ਸਵਾਈ
ਪਾਪੇ
ਇਹਦੇ ਫਿਰ ਇਹ ਤੇ ਫਿਰ ਟ੍ਰਾਇੰਗਲ ਬਣ ਗਿਆ ਨਾ।
ਹੁਣ ਤੇ ਜੋਤੀ ਪਾਪੇ ਨੂੰ ਭਲਕੇ ਹੀ ਲੈ ਜਾਊਗਾ।
ਨਹੀਂ ਨਹੀਂ ਨਹੀਂ, ਅੱਗੇ ਵੀ ਮੈਂ ਦੇ ਦਿੰਦਾ ਹੁੰਦਾ ਪਾਪੇ ਨੂੰ ਜਦੋਂ ਮੇਰੇ ਪੈਸੇ ਆਉਂਦੇ ਨਾ, ਖਰਚੇ ਚੋਂ ਦੇ ਦਿੰਦਾ ਹੁੰਦਾ।
ਪਤਾ ਵਾ ਦੇ ਦਿੰਦਾ ਹੁੰਦਾ ਵਾ। ਹਾਂ।
ਪਰ ਅੱਜ ਗੁੱਡੀਆਂ ਉਡਾਉਣੀਆਂ ਸੀ ਤੇ ਪਰ ਕੋਈ ਆਇਆ ਗਿਆ ਹੀ ਨਹੀਂ, ਨਾ ਵਿਨੋਦ ਹੋਣੀ ਆਏ ਆ। ਦਿਨ ਵਧੀਆ ਲੱਗ ਗਿਆ ਉਹਦਾ।
ਆਹ ਬੇਬੀ ਨੇ ਗੁੱਡੀਆਂ ਲੁੱਟ ਕੇ ਰੱਖੀਆਂ, ਜਾ ਤੂੰ ਉਡਾ ਸ਼ੇਰੇ ਉਹਨਾਂ ਦੇ ਕੋਠੇ ਤੇ।
ਆਹੋ ਚੱਲ।
ਲੈ ਆ ਚੁੱਕ ਕੇ ਆਵੇ ਤਿੰਨ ਹੀ।
ਆਂਟੀ ਲੈ ਚੱਲਿਆ ਮੈਂ ਲੁੱਟ ਕੇ ਗੁੱਡੀਆਂ ਤੁਹਾਡੀਆਂ। ਕਿੱਥੇ ਆ? ਲਿਆਓ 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 ਲਿਆਓ। ਆ ਦੋ ਬੜੀਆਂ, ਦੂਜੀ ਤੇ ਤੀਜੀ ਤੇ ਪਾਟੀ ਆ। ਹੁਣ ਤੇਰੇ ਕੰਮ ਕੀ ਹੁੰਦੇ ਦੱਸ? ਨਹੀਂ, ਇਹ ਥੋੜੀ ਕੋਈ ਗੱਲ ਹੋਈ ਆ ਨਾ ਆਂਟੀ। ਲਿਆਓ ਲਿਆਓ ਲਿਆਓ, ਪਤੰਗਾਂ ਕਿੱਥੇ ਆ? ਲਿਆਓ ਉਡਾਈਏ।
ਕਿੱਦਾਂ?
ਕੋਈ ਨੋ ਟੈਨਸ਼ਨ ਨਹੀਂ ਆ।
ਨੋ ਟੈਨਸ਼ਨ?
ਹਾਂ।
ਕਿੱਥੇ ਪਤੰਗਾਂ ਹੋਰ ਬਾਕੀ?
ਉਹ ਵੇ ਅੜੀਆਂ ਉੱਥੋਂ ਲਾ ਕੇ ਅੜੀਆਂ ਕਿ ਮੈਂ ਲਾ ਕੇ
ਲੈ ਮੈਂ ਅੰਦਰ ਰੱਖੀਆਂ ਦੀ ਹੋਵੇ ਅੜੀਆਂ, ਦੱਸ ਆਂਟੀ ਵੀ ਨਾ।
ਆਪਣੀ ਗਲੀ 'ਚ ਵਾਧੂ ਬੈਠੀ ਅੜੀਆਂ।
ਭਰਾਵਾ, ਮੰਮੀ ਸਾਡੀ ਦੀ ਕਾਰੀਗਰੀ ਵੇਖ ਲਓ, ਬੜੇ ਚਿਰ ਦੀ ਲੱਗੀ ਆ ਸਫਾਈ ਨੇ ਨਾਲ ਲਾਤੀ।
ਹਾਂ, ਤੇ ਹੈਗੀ ਤੇ ਖਲਾਰਾ ਪਿਆ ਸੀ ਨਾ, ਕਰ ਤੇ ਦਿੱਤੀ ਆ।
ਸਰੋਪਾ ਪਾਈਏ ਹੁਣ।
ਸਰੋਪਾ ਪਾਉਣਾ ਤੁਸੀਂ ਮੈਨੂੰ ਸਾਰੀ ਉਮਰ ਸਰੋਪਾ ਨਹੀਂ।
ਚਾਹ ਪਾਣੀ ਪੀ ਲਓ ਦੋਵੇਂ ਜਾਣੇ।
ਆ ਵੇਖ ਓਏ, ਇੱਕ ਤੇ ਮੰਮੀ ਆ ਮਤਲਬ ਆ ਜ਼ਰੂਰੀ ਹੁੰਦਾ ਏਦਾਂ ਕਰਨਾ ਕੀ ਸਾਰੀ ਉਮਰ ਕੀ ਮਤਲਬ
ਆਹੋ, ਮੈਂ ਕੀ ਸਰੋਪਾ ਮੰਗਿਆ ਤੁਹਾਡੇ ਕੋਲ?
ਸਰੋਪਾ ਨਹੀਂ ਉਹਦਾ। ਮੰਮੀ ਨੇ ਨਾ ਪੈਚ ਵਰਕ ਰੋੜਾਂ ਦਾ ਚੰਗਾ ਕੀਤਾ, ਇੱਕ ਇੱਥੇ ਇੱਥੇ
ਓ ਆਂਦੀ ਮੈਂ ਸਰੋਪਾ ਨਹੀਂ ਮੰਗਿਆ ਹੈ।
ਵੇਲਾ ਐਦਾਂ ਐਦਾਂ ਮਗਰੋਂ।
ਕਿੰਨਾ ਵਧੀਆ ਇਹਨੂੰ ਵੇਖ ਲਾ ਹੋਣ ਡਿਆ।
ਹਾਂ,
ਕੀ ਹੈ?
ਪਹਿਲਾਂ ਵੱਡੀ ਗੱਡੀ ਲਿਖ ਕੇ ਦਿੱਤੀ ਇਹਨੂੰ ਬਹਿਣ ਦੀ, ਫਿਰ ਇਹਨੂੰ ਛੋਟੀ ਗੱਡੀ ਲਿਖ ਕੇ ਦਿੱਤੀ ਜਿੱਥੇ ਮਰਜ਼ੀ ਜਾਵੇ ਘੁੰਮਣ।
ਹਾਂ, ਆਹੋ।
ਅਜੇ ਵੀ ਆਂਦੀ ਸਰੋਪਾ ਚਾਹੀਦਾ ਮੈਨੂੰ।
ਮੰਮੀ ਦੱਸੋ ਹੁਣ, ਦੋ ਜਵਾਬ ਆਂਟੀ ਦਾ।
ਆਹੋ।
ਆਹੋ ਕੀ ਆਹੋ ਤੇ ਕੋਈ ਜਵਾਬ ਨਾ ਨਾ ਹੋਇਆ।
ਹਾਂ।
ਹਾਂ, ਐਦਾਂ ਹੀ ਧੀਆਂ ਪੁੱਤਾਂ ਦੇ ਸਿਰਾਂ 'ਚ ਸਵਾਹ ਪਾ ਦਿੰਦੇ ਆ ਕਿ ਗਾਂ
ਨਾ ਨਾ, ਸਵਾ ਇਹ ਨਹੀਂ ਗੱਲ ਕਹਿ, ਇਹ ਨਹੀਂ ਸੋਭਾ ਦੇਈਦੀ ਆ ਧੀਆਂ ਪੁੱਤਾਂ ਨੂੰ ਵੀ ਸਾਡੇ ਧੀਆਂ ਪੁੱਤ ਤਰੱਕੀਆਂ ਕਰਨ ਤੇ।
ਧੀਆਂ ਪੁੱਤਾਂ ਨੂੰ ਐਦਾਂ ਬਦਨਾਮ ਕਰ ਦਿੰਦੇ। ਮੰਮੀ ਆਂਟੀ ਬੜੀ ਸ਼ੈਤਾਨ ਹੀ ਉਹ, ਆਂਟੀ ਹੁਣ ਸਿਆਣੀ ਬਣ ਗਈ ਉਹ।
ਜਾ ਵੀ ਲਾ ਜਦੋਂ ਸਾਡੇ ਧੀਆਂ ਪੁੱਤਾਂ ਨੇ ਲਿਖ ਕੇ ਦਿੱਤੀਆਂ ਤੇ ਇਹ ਚ ਕਾਹਦੀ ਗੱਲ ਵਾ?
ਏਅਰਟੈਲ ਵਾਲਿਆਂ ਦਾ ਇਹ ਵੀ
ਆਹ, ਇਹ ਚ ਕਾਹਦੀ ਗੱਲ?
ਨਹੀਂ। ਆਹੋ, ਨਹੀਂ ਮੰਮੀ,
ਇਹ ਨਹੀਂ ਨਾ ਕਹਿਣਾ ਚਾਹੀਦਾ, ਗਲਤ ਗੱਲ ਨਹੀਂ ਨਾ ਕਰਨੀ।
ਕੋਈ ਝੂਠ
ਮੰਮੀ ਕੋਈ ਕੰਮ ਕਰਦੇ ਨਾ ਜੋਤੀ, ਦਾ ਕੰਮ ਤੇ ਮੁੰਡੇ ਵੀ ਕਰ ਦਿੰਦੇ ਆ।
ਹਾਂ।
ਤੇ ਹੋਰ ਆ ਨਹੀਂ, ਆ ਜਿਹੜੀ ਟੁੱਟੀ ਫੁੱਟੀ ਮਾੜੀ ਮਾੜੀ ਕਿਤੇ ਕਿਤੇ ਲੱਗਣ ਵਾਲੀ, ਏਦਾਂ ਦੀ ਮਾੜਾ ਮੋਟਾ ਮੁੰਡੇ ਕਰ ਲੈਂਦੇ ਆ।
ਤੇ ਮੁੰਡੇ ਨੂੰ ਕਹੋਗੇ ਤੇ ਕਰੂਗਾ, ਮੁੰਡੇ ਨੂੰ ਪਤਾ ਹੀ ਨਹੀਂ ਹੁੰਦਾ ਤੇ ਬਾਹਰੋਂ ਘੋਲ ਘਾਲ ਕੇ ਲੈ ਆਏ। ਨਹੀਂ ਕਰ ਲੈਂਦੇ, ਅਸੀਂ ਵੀ ਮੁੰਡੇ ਹੀ ਆ, ਅਸੀਂ ਵੀ ਕਰ ਲੈਂਦੇ। ਬਸ ਮੈਂ ਇਹ ਕਿਹਾ ਕਿ ਮੈਨੂੰ ਥੋੜੀ ਪਤਾ ਸੀ ਤੁਸੀਂ ਘੋਲ ਕੇ ਲਾਉਣ ਦੇ।
ਜੇ ਮੈਨੂੰ ਦਿਖਦਾ ਇਹ ਸਭ ਕੁਝ, ਤੁਹਾਨੂੰ ਕਿਉਂ ਨੀ ਦਿਖਦਾ? ਤੁਹਾਡੀ ਅੱਖ।
ਮੰਮੀ ਯਾਰ ਮੈਂ ਵੇਖੋ, ਇਹ ਵੇਖਣ ਦੀ ਸਾਰੀ ਹੁੰਦੀ ਆ, ਮੇਰੀ ਵੇਖਣੀ ਬੜੀ ਚੰਗੀ ਹੁੰਦਾ, ਮੈਂ ਨੈਗੇਟਿਵ ਚੀਜ਼ਾਂ ਨਹੀਂ ਵੇਖਦਾ।
ਵੇ ਵੇ, ਮੈਨੂੰ ਖਲਾਰਾ ਦੀਦਾ ਵੀ ਆਹ ਕਰਨਾ ਪੈਣਾ, ਆਹ ਕਰਨਾ ਪੈਣਾ।
ਮੇਰਾ ਵੇਖਣਾ ਮੈਂ ਵੇਖਣਾ ਹੀ ਨਹੀਂ ਨਾ, ਗਲਤ ਤਰੀਕਾ ਹੀ ਨਹੀਂ ਮੇਰਾ ਵੇਖਣ ਦਾ ਕਿਸੇ ਚੀਜ਼ ਨੂੰ, ਤਾਂ ਕਰਕੇ ਮੈਨੂੰ ਨੁਕਸਾਨ ਨਹੀਂ ਦਿਖਦਾ। ਮੈਨੂੰ ਹਰੇਕ ਚੀਜ਼ ਚੰਗੀ ਲੱਗਦੀ, ਭਾਵੇਂ ਖਲਾਰਾ ਪਿਆ ਹੋਵੇ ਉਹ ਵੀ ਚੰਗਾ ਲੱਗੀ ਜਾਂਦਾ ਮੈਨੂੰ।
ਬਹੁਤ ਚਲਾਕ ਵਾ ਤੂੰ।
ਹੁਣ ਤੁਸੀਂ ਮੇਰੀ ਅਲਮਾਰੀ ਵੇਖ ਲਓ ਜਿੱਦਾਂ, ਹਨਾ,
ਆਹੋ, ਉਹ ਵੀ ਤੇਰੀ ਤੇ ਮੈਂ ਸਵਾਰਦੀ। ਹਾਂ।
ਤੇ ਯਾਰ ਫੇਰ ਕੀ ਹੋ ਗਿਆ ਦੱਸ ਹੈਂ?
ਵੇ ਵੀ ਪੰਜੀ ਸੱਤੀ ਜਣੀ ਇਹਦੀ ਬਾਰੀ ਦਾ ਖਲਾਰਾ ਚੁੱਕਣ ਡਏ ਹੋਈਦਾ।
ਐਂਡ ਹੀ ਕਰਾਉਂਦਾ।
ਹਾਂ,
ਵੇਖੋ ਵੀ ਤੇ ਇਹ ਚ ਗਲਤ ਕੀ ਆ, ਗਲਤ ਕੀ ਆ ਇਹਦੇ ਚ ਮਤਲਬ?
ਦੇਖਣਾ ਕੀ ਆ।
ਜੋਤੀ, ਜਦੋਂ ਤੂੰ ਕੱਪੜੇ ਪਾਉਣਾ ਨਾ, ਸਾਰੇ ਨਾ ਐ ਸੈੱਟ ਕਰ ਲਿਆ ਕਰ।
ਹਾਂਜੀ, ਤੁਸੀਂ ਜਿਹੜੇ ਹੁਣ ਮੈਂ ਤੁਹਾਨੂੰ ਦੱਸਦਾ ਵਾਂ, ਤੁਸੀਂ ਸੈੱਟ ਕਰਦੇ ਆ ਨਾ ਕੱਪੜੇ ਮੇਰੇ, ਜਿਹੜਾ ਕੱਪੜਾ ਮੇਰਾ ਪਾਉਣ ਵਾਲਾ ਹੁੰਦਾ ਨਾ, ਜਿਹੜਾ ਮੈਂ ਰੈਗੂਲਰ ਪਾਉਣਾ, ਉਹ ਤੁਸੀਂ ਕੱਪੜਿਆਂ ਦੇ ਥੱਲੇ ਵਾੜਦੇ ਆ ਤਹਿ ਲਾ ਕੇ, ਤੇ ਉਹ
ਹਾਂ।
ਹੁਣ ਸਾਨੂੰ
ਜਦੋਂ ਤਹਿ ਦੇ ਥੱਲਿਓਂ ਕਈ ਵਾਰ ਕੱਢੀਦਾ ਤੇ ਉਤਲੀ ਤਹਿ ਖੁੱਲ ਜਾਂਦੀ।
ਤੇ ਤੂੰ ਹਿਸਾਬ ਨਾਲ ਕੱਢ ਲਿਆ ਕਰ।
ਪਰ ਗੱਲ ਇਹ ਆ ਨਾ, ਮੈਨੂੰ ਨਹੀਂ ਪਤਾ ਲੱਗਦਾ, ਮੈਨੂੰ ਤਹਿ ਨਹੀਂ ਲਾਉਣੀ ਆਉਂਦੀ ਚੱਜ ਨਾਲ, ਮੈਨੂੰ ਨਹੀਂ ਉਹ ਮਤਲਬ ਨਹੀਂ ਰੋਕ ਆਉਂਦਾ ਮੇਰੇ, ਮੈਂ ਕੀ ਕਰਾਂ ਹੁਣ, ਇਹ ਜਨਾਨੀਆਂ ਦਾ ਕੰਮ ਵਾ ਮੇਰਾ।
ਵਿਆਹ ਕਰਾ ਲਾ ਭਰਾਵਾ। ਹਾਂ, ਸਾਡੇ ਵੱਸ ਸਾਡੇ ਵੱਸ ਦੀ ਗੱਲ ਨਹੀਂ ਹੈ।
ਲੈ ਹੁਣ ਵਿਆਹ ਤੇ ਆ ਗਈ ਗੱਲ। ਲੈ ਵੀ ਹਰ ਰੋਜ਼ ਹੀ ਆਹ ਗੱਲ ਆਉਂਦੀ ਆਉਂਦੀ। ਕੌਣ ਵਾ ਇੰਨਾ ਫੋਨ ਲਾਈ ਜਾਂਦਾ?
ਹਾਂ।
ਬੜੇ ਆਰਾਮ ਨਾਲ ਆਇਆ ਮਾਮਾ ਜੀ, ਉਹ ਹਲੇ ਰੁਕ ਨਹੀਂ ਬੈਠਾ ਤੁਹਾਡੇ।
ਉਹ ਗੁੱਡਾ ਲਮਕ ਗਿਆ ਉਧਰ, ਉਧਰ ਪੇਚਾ ਵੇਖੋ।
ਉਧਰ ਆਪਣਾ ਪੇਚਾ।
ਉਹ ਆ ਕਿੱਥੇ ਹੈਗਾ? ਫੜ ਫੜ ਜਾ ਗੁਰਸ਼ਰਨ, ਫੜ ਤੋ ਤੋੜ, ਤੋੜ ਲਾ, ਤੋੜ ਲਾ ਗੁਰਸ਼ਰਨ, ਤੋੜ ਲਾ।
ਗਲਤ ਪੇਚਾ ਪੈ ਗਿਆ ਉਧਰ।
ਥੋੜੀ ਥੋੜੀ ਖਿੱਚ ਸ਼ੇਰਿਆ, ਥੋੜੀ ਥੋੜੀ ਖਿੱਚ।
ਤਾਂ ਹੀ ਆਉਂਦੀ।
ਆਪਣੀ ਪਤੰਗ ਕਿਹੜੀ ਇਹਨਾਂ ਚੋਂ?
ਥੱਲੇ ਵਾਲੀ।
ਵੱਢੀ ਜਾਣੀ ਆ, ਹਵਾ ਜੀ ਤੋਂ ਬਾਹਰ ਵਾਗੀ।
ਭਾਜੀ, ਆਪਣੀ ਲਮਕੀ ਹੈ? ਨਹੀਂ, ਨਿਕਲ ਗਿਆ, ਪੇਚਾ ਨਿਕਲ ਗਿਆ।
ਆ ਨਾ ਆਪਣੀ ਆ ਕਾਲੀ ਚਿੱਟੀ ਜੀ।
ਹਾਂ, ਇਹ ਡੈਡੀ ਉਹ ਆਪਣੀ ਦੂਰ ਹੈ।
ਆ ਇੱਧਰ ਵਾਲੀ ਆ ਸ਼ੇਰਿਆ, ਤੇ ਧੁੰਦੀ ਬੜੀ ਪਈ ਆ ਤੇ।
ਪੇਚਾ ਨਿਕਲਿਆ ਕਿ ਪਿਆ ਆ?
ਨਿਕਲ ਗਿਆ ਫੇਰ।
ਨਿਕਲ ਗਿਆ।
ਨਿਕਲ ਗਿਆ।
ਉਹ ਡੋਰ ਛੱਡਣ ਡਿਆ ਪੂਰੀ, ਗੁੱਡੀ ਕਿੱਥੇ ਲੈ ਗਿਆ ਉਹ?
ਜਾਂਦੇ ਜਾਂਦੇ ਅਸੀਂ ਤੇ ਭਰਾਵਾ ਪੈਸੇ ਦੇ ਦੇ, ਤੂੰ ਦਿੱਤੇ ਪੈਸੇ ਪਾੜ ਦੇਣੀਆਂ ਪਤੰਗਾਂ ਗੁਰੂਆ।
ਉਹ ਪਾਟਾ ਗੁੱਡਾ ਲੈ ਆਏ ਨੇ।
ਤਲਾਵਾਂ ਵਾਲੀਆਂ ਲਈਆਂ ਸੀ, ਪੈਸੇ ਦੇ ਦੇ ਕੇ ਇੱਥੇ ਨਿਆਣੇ ਜਿਹੜੇ ਲੁੱਟਣ ਡੇ ਉਹਨਾਂ ਕੋ।
ਕਿਹੜੀ?
ਉਹ
ਉਦਾਂ ਹੀ ਟਰੱਕ ਰੰਗ ਕਰਾਉਣ ਵਾਲਾ ਹੋਇਆ ਸਾਡਾ।
ਪ੍ਰਾਈਮਰ ਵੱਜ ਗਿਆ।
ਚਾਚਾ, ਆਪਾਂ ਲਾਈਏ।
ਇਹ ਘਰੇ ਨੁਕਸਾਨ ਕਰ ਦੇਣਾ ਇਹਨਾਂ ਨੇ।
ਜਦੋਂ ਲੋਕਾਂ ਨਾਲ ਵਾਹ ਨਾ ਪਵੇ ਫਿਰ।
ਓ ਯਾਰ ਨਹੀਂ, ਆਪਸ ਚ ਲਾਓ, ਇੱਕ ਇੱਕ ਹੀ ਵੱਢੀ ਜਾਣੀ, ਰੌਲਾ ਤੇ ਪਾਵਾਂਗੇ। ਮੈਂ ਇੱਕ ਵੱਢੀ ਜਾਊ, ਰੌਲਾ ਤੇ ਪਾਵਾਂਗੇ।
ਉਹ ਗਿਆ ਈ ਓ ਆਪਣਾ।
ਸ਼ੇਰੇ ਦੀ ਡੋਰ ਤੇ ਅੱਗੇ ਤੁਹਾਡੇ ਹੱਥ 'ਚ ਵਾ। ਇਹ ਕਿੱਡੀ ਖੁਸ਼ ਹੋਈ ਸ਼ੇਰੇ।
ਆਂਦਾ ਉਦਾਂ ਹੀ ਛੱਡ, ਏਦਾਂ ਏਦਾਂ ਨਾ, ਐਵੇਂ ਏਦਾਂ ਛੱਡ ਦੇ।
ਓਏ ਪਰੇ ਆ ਵਾ ਧੋਨੀ।
ਕਿੱਦਾਂ ਸਮਝਾਉਣ ਡਿਆ ਵੇ। ਨਹੀਂ ਤੇ ਉਹ ਨਜਾਇਜ਼ ਹੀ ਖਾ ਲੈਣੀਆਂ।
ਓਲੀ ਗੋਡ।
ਮੂੰਗਫਲੀ ਬੜੀ ਸਵਾਦ।
ਤਾਜੀ ਲਿਆਂਦੀ।
ਜਸਪਰੀ ਜਾਂਦੀ।
ਗੁਰਸ਼ਰਨ, ਹੈਪੀ ਲੋਹੜੀ।
ਹੈਪੀ ਲੋਹੜੀ ਭਾਜੀ, ਕੀ ਹਾਲ ਜੀ? ਬੜੇ ਚਿਰ।
ਮੈਂ ਸਵੇਰੇ ਆਇਆ ਸੀ ਤੁਹਾਡੇ ਉੱਚ ਮੈਸੇਜ ਦੇਣ, ਫਿਰ ਮੈਨੂੰ ਚੇਤਾ ਆਇਆ ਕਿ ਉਹ ਰਿਕਾਰਡ ਨਹੀਂ ਹੋਣ ਡਿਆ, ਫਿਰ ਮੈਂ ਰਹਿਣ ਤਾ।
ਹਾਂ। ਅੱਛਾ। ਮੈਂ ਯੂਨੀਵਰਸਿਟੀ ਗਿਆ ਸੀ। ਮੈਂ ਹੁਣੇ ਆਇਆ ਹੀ ਆ ਬਸ ਤੇ।
ਫੋਨ ਤੇ ਕੋਲ ਹੀ।
ਤੇ ਨਾ ਲਾ ਪੇਚਾ।
ਕਮਲ ਪੈ ਗਿਆ ਤੁਹਾਨੂੰ ਓਏ, ਕਮਲ ਪੈ ਗਿਆ, ਗੁੱਡੀ ਆ ਗਈ ਆ, ਕਮਲ ਪੈ ਗਿਆ।
ਪਰੇ ਹੋ, ਪਰੇ ਰਾ, ਪਰੇ ਰਾ, ਪਰੇ ਰਾ।
ਤੂੰ ਵੀ ਲਾ ਲਾ।
ਉਹ ਆਵੇ ਆ ਗਈ ਇੱਕ ਹੋਰ ਕਿਸੇ ਦੀ, ਪਰ ਉੱਡਣ ਦੀ ਹਲੇ। ਮਾਮਾ ਜੀ, ਇਹਨੇ ਤੁਹਾਨੂੰ ਹੱਥੋਂ ਵੱਢਣਾ ਵੇਖਿਓ। ਉਹ ਫਸ ਗਈ ਉਹ।
ਓਏ ਆ ਸਾਲੀ ਕੀ ਬਣ ਗਿਆ ਥੱਲੇ।
ਜਦੋਂ ਮੈਂ ਕਿਹਾ
ਹਟ ਜੋ, ਹਟ ਜੋ,
ਪਕੌੜੇ ਆ ਕਿਹੜੇ ਆ?
ਪਨੀਰੋ ਪਨੀਰ।
ਹੁਣ ਪਊਗੇ ਪੇਚੇ,
ਆਹੋ, ਨਿਰਾ ਹੀ ਪਟੀਨ ਗੁਰਸ਼ਰਨ, ਨਿਰਾ ਹੀ ਪਟੀਨ, ਹੁਣ ਪੈਣੇ ਅਸਲੀ ਪੇਚੇ।
ਹੁਣ ਪਊਗੇ ਪੇਚੇ। ਆਹੋ, ਹਟ ਜੋ।
ਇੱਥੇ ਰੱਖ ਪਲੇਟ। ਆਹ ਕਾਹਦੀ ਚਟਨੀ ਆ?
ਹੋਮਮੇਡ।
ਵਿੱਚ ਉਹ ਆ ਨਾ ਐਪਲ।
ਐਪਲ। ਮੈਂ ਉਹੀ ਕਹਿ ਤਾ, ਮੈਨੂੰ ਨਹੀਂ ਪਤਾ।
ਭਰਾਵਾ ਕੀ ਤੈਨੂੰ ਵੇਖ ਕੀ ਤੈਨੂੰ ਹੋਇਆ ਵਾ?
ਬੜਾ
ਹੈ ਭੁੱਖ ਹੈ ਹੀ ਨਹੀਂ ਤੇ।
ਗਰਮੀ ਬੜੀ ਉਧਰ ਵੇਖੋ, ਰੂੰ ਵਰਗਾ ਰੂੰ।
ਹੀਰਾ ਪਨੀਰ ਵਾਲਾ, ਹੀਰਾ ਪਨੀਰ ਵਾਲਾ ਕਰਦਾ ਹੁੰਦਾ।
ਛਾ ਗਿਆ ਗੁਰਸ਼ਨ, ਛਾ ਗਿਆ ਗੁਰਸ਼ਨ।
ਆ ਗਿਆ ਧੋਨੀ, ਛਾ ਗਿਆ ਧੋਨੀ।
ਆਇਓ ਯਾਰ, ਮੇਰਾ ਪੂਰਾ ਨਾਮ ਤੇ ਉਹ ਗਰਮੀ।
ਆਏ ਓਏ ਗਰਮੀ ਨਾ।
ਵਿੱਚੋਂ ਹੀ ਕੱਢ ਕੇ ਲਿਆਈ ਹਜੇ ਕੜਾਈ ਦੀਆਂ ਗਰਮ ਗਰਮ।
ਆਹਾ ਹਾ।
ਓਏ ਹੋਏ ਹੋਏ।
ਓਹੋ, ਕਿਆ ਬਾਤ ਹੈ!
ਓਏ ਹੋਏ।
ਵਾਓ, thank you Gurshan ਯਾਰ, ਤੂੰ ਕੈਚਅਪ ਪਾ ਕੇ ਦਿੱਤੀ ਮੈਨੂੰ।
ਉੱਥੇ ਕੋਈ ਨਹੀਂ, ਅੱਛੀ ਲਾ ਲਈ ਪੈਣੀ। ਇੰਨਾ ਵੀ ਚੰਗਾ ਨਹੀਂ।
ਅੱਧਾ ਇੰਨਾ ਵੀ ਚੰਗਾ ਨਹੀਂ।
ਹਾਂ।
ਕਿਹਨੇ ਬਣਾਏ ਆ?
ਤੁਹਾਡੀਆਂ ਮਾਮੀਆਂ ਨੇ।
ਉਹ ਮਾਮੀ ਨੇ ਬਣਾਏ ਆ, ਤਾਈਓ ਇੰਨੇ ਸਵਾਦ ਬਣੇ। ਏਦਾਂ ਕਹੀ ਜਾਵੇ।
ਮਤਲਬ ਕਿ ਜੇ ਭਾਬੀ ਬਣਾਉਂਦੀ ਸਵਾਦ ਨਹੀਂ ਬਣਨੀ?
ਉਹ ਗੱਲ ਨਹੀਂ ਬਣਨੀ ਉਦਾਂ ਦੀ।
ਓਏ।
ਮੈਂ ਵੇਲਾ ਮੂੰਹ ਤੇ ਬੇਇੱਜ਼ਤੀ।
ਅੱਗੇ ਤੋਂ ਨਹੀਂ ਕੋਈ ਖਵਾਉਣਾ।
ਓਕੇ।
ਨਹੀਂ, ਜੇ ਮਾਮੀ ਨੇ ਬਣਾਏ ਸਵਾਦ ਬਣੇ ਤੇ ਫਿਰ
ਭੁੱਖਾ ਜਿਹਾ। ਭੁੱਖਾ ਜਿਹਾ। ਟੋਕਰੇ 'ਚ ਬਹਿ ਜਾ ਧੋਨੀ।
ਕੀ ਭੁੱਖਾ ਵਾ ਉਦੋਂ ਦਾ, ਪਲੇਟਾਂ ਗਾੜੀ ਲਾ ਕੇ ਤੂੰ ਖਲੋਤਾ ਉਦੋਂ ਦਾ, ਸਾਨੂੰ ਕਹੀ ਜਾਂਦਾ ਹੋਵੇ।
ਫੇਰ ਇਹਨੇ ਭਾਬੀ ਦੇ ਹੱਥ ਦੇ ਖਾਦੇ ਨੀ ਨਾ। ਇਹਨੇ ਭਾਬੀ ਮੇਰੇ ਹੱਥ ਦੇ ਖਾਦੇ ਨੀ ਨਾ ਪਕੌੜੇ, ਤਾਂ ਗੱਲਾਂ ਕਰਦਾ।
ਨਹੀਂ ਭੁੱਖਾ ਨਾ ਤੂੰ ਨਾ ਖਾ ਫਿਰ।
ਛਿੱਤਰ ਨਾ ਖਾ ਲਈ ਚੰਗਾ।
ਚਮਚੇ ਨਾਲ ਖਾਦੇ।
ਉਹ ਯਾਰ ਚਟਨੀ ਦੀ ਨਾ ਉਹ ਵਿਸਕੋਸਿਟੀ ਜ਼ਿਆਦਾ।
ਇਹ ਯਾਰ, ਇਹ ਮਤਲਬ ਗਾੜਾਨੈਸ।
ਗਾਣਾ ਨਾ ਜ਼ਿਆਦਾ ਉਹ ਨਾ ਚਿਕਨੀ ਹੋ ਜਾਵੇ।
ਇਹ ਤੇ
ਇਹ ਚ ਨਾ ਸਕੂ ਐ ਲਾਉਣੀ ਪੈਂਦੀ ਐ।
ਇਹ ਤੇ ਨਾ ਬੈਠਕ ਬਿਠਾਉਨੇ ਆਪਾਂ ਵੀ ਚਟਨੀ ਜਿੰਨੇ ਵੀ ਬਣਾਈ ਆ, ਉਹਨੂੰ ਥੋੜਾ ਜਿਹਾ ਦੱਸਣਾ ਪੈਣਾ ਵੀ ਇਹ।
ਮੈਂ ਕਹਿ ਉਹਨਾਂ ਨੂੰ ਦੱਸਣਾ ਮੇਰੀ ਮੰਮੀ ਨੇ ਬਣਾਈ ਹੈ, ਬਹੁਤ ਵਧੀਆ ਚਟਨੀ ਆ।
ਗੁਰੂ ਦੇ ਮੰਮਾ ਨੇ ਬਣਾਈ।
ਮਾਮੀ ਆ ਵੇਖੋ।
ਕੋਈ ਰੀਸ ਨਹੀਂ ਚਟਨੀ ਦੀ, ਐਂਡ ਪ੍ਰੀਜ਼ ਆ। ਚਟਨੀ ਹੋਣੀ ਹੁੰਦਾ ਚਾਹੀਦੀ, ਜਿਹੜੀ ਐ ਲੱਗ ਜਾਂਦੀ ਉਹ ਚਟਨੀ ਆ। ਆਹ
ਕੋਈ ਨਹੀਂ ਕਹਿੰਦੀ ਭਰਾਵਾ, ਮੈਂ ਇੰਨੀ ਕੁ ਕੱਟ ਹੀ ਦੇਣੀ।
ਜਿਹੜੀ ਐ ਚੁਪਚੇ ਵਾਂਗੂ ਭਰਨੀ ਪਈ ਹੁੰਦਾ ਮਜ਼ਾ ਆਉਂਦਾ।
ਵਾਹ ਜੀ ਵਾਹ। ਉਧਰ ਸਾਡੇ ਸਿੰਬੇ ਨੇ ਅੱਜ ਕਿਸੇ ਨੂੰ ਨਹੀਂ ਵੰਡ ਦਿੱਤਾ ਲੋਹੜੀ ਵਾਸਤੇ।
ਗੱਲ
ਬਾਊ, ਇੱਧਰ ਨਹੀਂ ਹੈਗਾ ਕੋਈ।
ਠੀਕ
ਗੱਲਬਾਤ ਬਾਹਲੀ ਐਂਡ ਪਈ ਆ
ਸੱਤ
ਹੁਣ ਦੁਪਹਿਰ ਵੇਲਾ।
ਭਰੇ ਹੈ।
ਲੋਕ ਲੱਗੇ। ਉਧਰ ਨਹੀਂ ਹੈਗੇ ਕੋਈ, ਸੱਤ ਲੋਕ ਲੱਗੇ ਆ।